ਆ। ਆਪ ਜੀ ਨੇ ਬਹੁਤ ਹੀ ਭਲੀ ਭਾਂਤ ਵੇਖ ਲਿਆ, ਬਹੁਤ ਹੀ ਭਲੀ ਭਾਂਤ ਜਾਣੂ ਤੁਸੀਂ ਜੋ ਇਹ ਹੜ੍ਹਾਂ ਦੀ ਸਥਿਤੀ ਬਣਾਈ ਹੋਈ ਆ ਜਾਂ ਕੁਦਰਤੀ ਕਰੋਪੀ ਆ। ਇਹਨੂੰ ਭਰਾਵੋ ਨਾ ਤਾਂ ਆਪਾਂ ਕੁਦਰਤੀ ਕਰੋਪੀ ਆਖਣਾ, ਨਾ ਹੜ੍ਹਾਂ ਦੀ ਮਾਰ ਆਖਣਾ। ਇਹ ਆ ਨਾ ਕੁਦਰਤੀ ਕਰੋਪੀ, ਨਾ ਹੜ੍ਹਾਂ ਦੀ ਮਾਰ, ਇਹ ਕਰਦੀ ਸਾਡੇ ਸਿੱਖਾਂ ਨਾਲ ਧੱਕਾ ਸੈਂਟਰ ਦੀ ਗੰਦੀ ਸਰਕਾਰ। ਲੋਕ ਤਾਂ ਚੱਕਦੇ ਇਹਨੂੰ ਸਿਰ ਤੇ, ਸਾਡੇ ਵੱਲੋਂ ਬੇਕਾਰ, ਨਗਦ ਸਾਡੇ ਤੋਂ ਲੈਂਦੇ ਬਦਲਾ, ਨਹੀਂ ਕਰਦੇ ਉਧਾਰ। ਭਰਾਵੋ, ਜਿੰਨੇ ਹਿੰਦੂ ਵੀਰ ਆ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਤੁਸੀਂ ਜਿਹੜੇ ਪੰਜਾਬ ਦੇ ਵਸਨੀਕ ਆ ਜਾਂ ਬਾਹਰ ਜਿਹੜੇ ਰਹਿੰਦੇ ਮੇਰੇ ਭਰਾ, ਹੱਥ ਬੰਨ੍ਹ ਕੇ ਬੇਨਤੀ ਆ, ਸੈਂਟਰ ਅੱਗੇ ਜੋ ਮਰਜ਼ੀ ਕਰੋ, ਉਹਨਾਂ ਨੂੰ ਕਹਿ ਦਿਓ ਵੀ ਭਾਈ ਸਿੱਖਾਂ ਨਾਲ ਧੱਕਾ ਨਾ ਕਰੋ, ਨਾ ਕਰੋ, ਨਾ ਕਰੋ, ਬਸ। ਪਰ ਹੁਣ ਦੂਜੇ ਪਾਸੇ ਆ ਜਾਓ, ਜੇ ਉਹ ਸਿੱਖਾਂ ਨਾਲ ਧੱਕਾ ਨਾ ਕਰਦੇ ਤੇ ਫਿਰ ਇਹ ਖਾਲਸਾ ਰਾਜ ਦਾ ਮੁੱਢ ਕਿਵੇਂ ਬੱਝਦਾ? ਖਾਲਸਾ ਜੀ, ਖਾਲਸਾ ਰਾਜ ਦਾ ਮੁੱਢ ਬੰਨ੍ਹਣ ਦਾ ਕਾਰਨ ਇਹੋ ਹੀ ਆ ਕਿ ਤੁਹਾਨੂੰ ਹਰ ਪਾਸਿਓਂ ਦਰਕਾਰਿਆ ਜਾਊਗਾ, ਨਕਾਰਿਆ ਜਾਊਗਾ, ਤੁਹਾਡੀ ਕੋਈ ਗੱਲ ਨਹੀਂ ਸੁਣੀ ਜਾਣੀ, ਤੁਹਾਡੀਆਂ ਧੀਆਂ ਭੈਣਾਂ, ਬਹੂਆਂ ਬੇਟੀਆਂ, ਤੁਹਾਡੀ ਇੱਜ਼ਤ ਕੋਈ ਸੇਫ ਨਹੀਂ, ਤੁਹਾਡੀ ਜਿਹੜੀ ਜਾਇਦਾਦ ਆ ਉਹ ਵੀ ਕੋਈ ਸੇਫ ਨਹੀਂ। ਇਸ ਕਰਕੇ ਹੱਥ ਬੰਨ੍ਹ ਕੇ ਬੇਨਤੀ ਆ, ਜਿਹੜੇ ਆਪਣੇ ਦਰਬਾਰ ਸਾਹਿਬ ਦੇ ਮਾਡਲ ਤੇ ਉਹਦੀ ਮਤਲਬ ਵੀ ਖੰਡਤਾ ਕੀਤੀ ਆ, ਦੂਜੀ ਹੋਰ ਮਹਾਰਾਜਾ ਰਣਜੀਤ ਸਿੰਘ ਦੀ ਮਤਲਬ ਵੀ ਤਸਵੀਰ ਨੂੰ ਛੇੜਛਾੜ ਕੀਤੀ ਆ, ਉਹਦੀ ਅਖੰਡਤਾ ਕੀਤੀ ਆ। ਸਰਕਾਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਤੁਹਾਡੇ ਜਿਹੜੇ ਉਹ ਜਿਹੜੀ ਸਾਈਬਰ ਟੀਮਾਂ ਹੁੰਦੀਆਂ, ਉਹ ਇੱਕ ਸਕਿੰਟ ਦੇ ਵਿੱਚ ਬੰਦੇ ਨੂੰ ਫੜ ਸਕਦੇ ਆ, ਪਰ ਇੱਥੋਂ ਤੀਕ ਨੌਬਤ ਨਾ ਆਉਣ ਦਿਆ ਕਰੋ ਕਿ ਜਥੇਬੰਦੀਆਂ ਨੂੰ ਇਕੱਠੇ ਹੋ ਕੇ ਉਹ ਸ਼ਹਿਰ ਦਾ ਟ੍ਰੈਫਿਕ ਅਤੇ ਉਹ ਪੁਲਿਸ ਨੂੰ ਮਤਲਬ ਬਹੁਤ ਸਮੱਸਿਆ ਆਉਂਦੀ ਆ। ਇਸ ਕਰਕੇ ਮੈਂ ਬੇਨਤੀ ਕਰਦਾ ਪੰਜਾਬ ਸਰਕਾਰ ਨੂੰ ਜਾਂ ਬਾਹਰਲੀਆਂ ਸਟੇਟਾਂ ਦੀਆਂ ਸਰਕਾਰਾਂ ਨੂੰ, ਜਿੱਥੇ ਕਿਤੇ ਵੀ ਕਿਸੇ ਵੀ ਧਰਮ ਦੇ, ਅਸੀਂ ਆਏ ਨਾ ਵੀ ਸਿੱਖ ਧਰਮ ਨਹੀਂ, ਚਾਹੇ ਹਿੰਦੂ ਧਰਮ ਨਾਲ, ਚਾਹੇ ਸਿੱਖ ਧਰਮ ਨਾਲ, ਈਸਾਈ ਮੁਸਲਮ ਧਰਮ ਨਾਲ, ਕੋਈ ਵੀ ਛੇੜਛਾੜ ਕਰਦਾ ਜਿਹੜਾ ਆਪਣੀਆਂ ਤਸਵੀਰਾਂ ਨਾਲ, ਬੁੱਤਾਂ ਨਾਲ ਅਤੇ ਸੈਂਚੀਆਂ ਪੋਥੀਆਂ ਨਾਲ, ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇ। ਹੱਥ ਬੰਨ੍ਹ ਕੇ ਸਰਕਾਰ ਨੂੰ ਬੇਨਤੀ ਆ, ਇੱਕ ਸੈਕਿੰਡ ਦੇ ਵਿੱਚ ਹੀ ਤੁਸੀਂ ਉਹ 'ਤੇ ਐਕਸ਼ਨ ਲਿਆ ਕਰੋ ਜਦੋਂ ਕੋਈ ਕੰਪਲੇਂਟ ਪਾਉਂਦਾ। ਇਸ ਕਰਕੇ ਹੱਥ ਬੰਨ੍ਹ ਕੇ ਬੇਨਤੀ ਆ ਭਰਾਵੋ, ਸਰਕਾਰਾਂ ਨੂੰ ਇਹ ਬੇਨਤੀ ਆ, ਆਪਦੀਆਂ ਨੀਤਾਂ ਸਿੱਧੀਆਂ ਕਰ ਲਓ, ਇਹ ਖਾਲਿਸਤਾਨ ਦਾ ਮੁੱਢ ਨਾ ਬੰਨ੍ਹੋ। ਇੱਕ ਜਿਹੜਾ ਖਾਲਿਸਤਾਨ ਦਾ ਸ਼ਬਦ ਆ, ਇਹ ਹਿੰਦੂਆਂ ਨੇ ਸਾਡੇ ਮੂੰਹ 'ਚ ਪਾਇਆ, ਪ੍ਰੈਸ ਵਾਲਿਆਂ ਨੇ, ਜਿਹੜਾ ਗੋਦੀ ਮੀਡੀਆ।
ਸਾਡੀ ਖਾਲਿਸਤਾਨ ਦੀ ਕੋਈ ਮੰਗ ਨਹੀਂ, ਨਾ ਅਸੀਂ ਮੰਗਦੇ ਹਾਂ। ਸਾਡੀ ਮੰਗ ਆ ਖਾਲਸਾ ਰਾਜ। ਇੱਕ ਹੋਰ ਗੱਲ ਦੱਸਾਂ ਮੈਂ ਵਾਹਿਗੁਰੂ, ਜਿਹੜਾ ਮੋਦੀ ਨੇ 15-15 ਲੱਖ ਰੁਪਈਆ ਹਰ ਮਤਲਬ ਬੰਦੇ ਦੇ, ਬੁੜੀ ਦੇ ਖਾਤੇ ਪਾਉਣ ਦੀ ਗੱਲ ਕੀਤੀ ਸੀ ਨਾ, ਉਹ ਗੱਲ ਨੂੰ ਮੈਂ ਪ੍ਰੋੜਤਾ ਕਰਦਾ, ਬਿਲਕੁਲ ਸਹੀ ਆ ਗੱਲ ਉਹ। ਕੋਈ ਮੋਦੀ ਦੀ ਗੱਲ ਝੂਠੀ ਨਹੀਂ ਸੀਗੀ। ਅੱਜ ਉਹ ਆਪਣੇ ਵਾਸਤੇ ਝੂਠ ਹੋ ਗਈ। ਕਿਉਂ ਹੋ ਗਈ? ਕਿ ਉਹ ਆਪਣੇ ਖਾਤੇ 'ਚ ਪੈਸੇ ਨਹੀਂ ਪਾ ਸਕਦਾ, ਨਾ ਉਹਦੀ ਹਿੰਮਤ ਆ ਪਾਉਣ ਦੀ। ਜਿਹੜੀ ਸਵਿਟਜ਼ਰਲੈਂਡ ਦੀ ਵੱਡੀ ਬੈਂਕ ਆ, ਉੱਥੇ ਆਪਣੇ ਸਿੱਖਾਂ ਦਾ ਇੱਕ ਖਾਤਾ ਮਹਾਰਾਜਾ ਰਣਜੀਤ ਸਿੰਘ ਦੀ ਮਤਲਬ ਵੀ ਗਿਰਦਾਵਰੀ ਚੋਂ, ਉਹਦੇ ਵਿੱਚ ਇੰਨੇ ਕੁ ਪੈਸੇ ਪਏ ਆ ਸੰਗਤ ਜੀ, ਇੰਨੇ ਕੁ ਪੈਸੇ ਪਏ ਨਾ, ਭਾਵੇਂ ਦੀ ਆਪਾਂ 10 ਇੰਡੀਆ ਹੋਰ ਵਸਾ ਲਈਏ ਜਿਹੜੇ। ਇਹ ਤਾਂ ਪੰਜਾਬ ਦਾ ਕਰਜ਼ਾ ਲਾਹੁਣ ਦੀ ਗੱਲ ਕਰਦੇ ਆ, ਉਹ ਮਿਲਣੇ ਕਿਹਨੂੰ ਆ? ਇਹ ਗੱਲ ਸੁਣ ਲਓ, ਜਿਹੜਾ ਪੰਜਾਬ ਰਾਜ ਦਾ ਚੇਅਰਮੈਨ ਹੋਊਗਾ, ਆਪਾਂ ਮੁੱਖ ਮੰਤਰੀ ਕਹਿ ਦਿੰਦੇ, ਉਹ ਚੇਅਰਮੈਨ ਕਹਿ ਦਿੰਦੇ ਆ। ਜਿਹੜਾ ਉਹ ਖਾਲਸਾ ਰਾਜ ਦਾ ਚੇਅਰਮੈਨ ਹੋਊਗਾ, ਉਹਨੂੰ ਉਹ ਸਾਰੀ ਜਿਹੜੀ ਮਤਲਬ ਮਾਇਆ ਉਹ ਸੌਂਪੀ ਜਾਊਗੀ। 48 ਕੇ 43 ਹਜ਼ਾਰ ਟ੍ਰਿਲੀਅਮ, ਸਾਲ ਵੀ ਇੰਨੇ ਪੈਸੇ ਆ, ਗਿਣਤੀ ਚੋਂ ਬਾਹਰ ਆ ਪੈਸੇ ਉਹ। ਇਹ ਸਾਡੀਆਂ ਸਰਕਾਰਾਂ ਸਾਨੂੰ ਆਂਹਦੀਆਂ ਵੀ ਤੁਹਾਨੂੰ ਰਾਜ ਕਰਨ ਦਾ ਵੱਲ ਨਹੀਂ। ਸਾਡਾ ਤਾਂ ਬਹੁਤ ਕਿਰਪਾ ਮਾਲਕ ਦੀ, ਅਸੀਂ ਰਾਜ ਭਾਗ ਚਲਾਉਣ ਦਾ ਕਿ ਲੋਕਾਂ ਨੂੰ ਰਾਜ ਭਾਗ ਚਲਾਉਣ ਦਾ ਵੱਲ ਦੱਸਦੇ ਹਾਂ, ਲੋਕਾਂ ਨੂੰ ਵਪਾਰ ਕਰਨ ਦਾ ਵੱਲ ਦੱਸਦੇ ਹਾਂ। ਉਹ ਸਾਡੀ ਪੜ੍ਹਾਈ ਵੀ ਦੁਨੀਆ ਤੇ ਫੇਮਸ ਸੀ, ਸਾਡਾ ਰਾਜ ਵੀ ਦੁਨੀਆ ਤੇ ਅੱਜ ਫੇਮਸ ਆ। ਸਾਨੂੰ ਕੋਈ ਦੱਸਣ ਦੀ ਲੋੜ ਨਹੀਂ, ਅਸੀਂ ਰਾਜ ਭਾਗ ਕਰਨਾ ਜਾਣਦੇ ਹਾਂ। ਵੰਡ ਖਾਵੇ ਖੰਡ ਖਾਵੇ, ਕੱਲਾ ਖਾਵੇ ਹੱਡ ਖਾਵੇ, ਇਹ ਸਾਡਾ ਇੱਕ ਮੁਹਾਵਰਾ। ਗੁਰਬਾਣੀ ਦਾ ਕਥਨ ਆ, ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਅਸੀਂ ਸਾਰੀ ਲੁਕਾਈ ਦਾ ਭਲਾ ਕਰਨਾ ਤੇ ਸਾਡਾ ਭਲਾ ਪਰਮਾਤਮਾ ਨੇ ਕਰਨਾ। ਸਾਨੂੰ ਸਰਕਾਰਾਂ ਤੋਂ ਕੋਈ ਝਾਕ ਨਹੀਂ। ਖਾਲਸਾ ਜੀ, ਆਪਾਂ ਇੱਕ ਮਿੱਕ ਹੋ ਕੇ ਚੱਲੋ। ਉਹ ਦਿਨ ਦੂਰ ਨਹੀਂ ਜਿਹਦੇ ਸਾਡਾ ਖਾਲਸਾ ਰਾਜ ਬਣ ਜਾਣਾ ਤੇ ਜਿਹੜੇ ਉਹ ਪਏ ਹੋਏ ਆ ਆਪਣਾ ਰਿਜ਼ਰਵ ਬੈਂਕ 'ਚ ਪੈਸੇ, ਉਹ ਸਾਰੇ ਆਪਾਂ ਨੂੰ ਮਿਲ ਜਾਣੇ ਆ, ਖਾਲਸਾ ਰਾਜ ਨੂੰ ਮਿਲਣੇ ਉਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।